ਚੈਨਲ ਪੰਜਾਬੀ ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। 1 ਫਰਵਰੀ ਨੂੰ ਸਰੀ ਦੇ ਕ੍ਰੈਸੈਂਟ ਰੋਡ ਦੇ ਉੱਪਰ ਗੋਲੀਆਂ ਚਲਾਉਣ ਵਾਲੇ ਤਿੰਨ ਆਰੋਪੀਆਂ ਨੂੰ ਪੁਲਿਸ ਨੇ ਕੀਤਾ ਚਾਰਜ, ਤਸਵੀਰਾਂ ਕੀਤੀਆਂ ਜਾਰੀ। ਐਕਸਟੋਰਸ਼ਨ ਸਰੀ ਦੇ ਵਿੱਚ ਵੱਡੀ ਸਮੱਸਿਆ। ਇਮੀਗ੍ਰੇਸ਼ਨ ਮਿਨਿਸਟਰ ਮੁਤਾਬਕ ਕੈਨੇਡਾ ਛੱਡਣ ਵਾਲੇ ਲੋਕਾਂ ਦੀ ਗਿਣਤੀ ਨੂੰ ਕੀਤਾ ਜਾਵੇ ਟਰੈਕ। ਲੱਖਾਂ ਦੀ ਗਿਣਤੀ 'ਚ ਵਰਕ ਪਰਮਿਟ ਤੇ ਸਟੱਡੀ ਪਰਮਿਟ ਕੈਨੇਡਾ ਦੇ ਵਿੱਚ ਹੋ ਰਹੇ ਨੇ ਐਕਸਪਾਇਰ। ਆਉਣ ਵਾਲੇ ਸਮੇਂ 'ਚ ਡਿਪੋਰਟੇਸ਼ਨ ਦੇ ਮਾਮਲਿਆਂ 'ਚ ਵੀ ਹੋਏਗਾ ਵਾਧਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਸੰਬੰਧਿਤ ਮਾਮਲਿਆਂ 'ਚ ਲਗਾਤਾਰ ਵਾਧਾ। 2025 ਦੇ ਵਿੱਚ ਵੀ 40,000 ਦੇ ਲਗਭਗ ਡਰੱਗ ਓਵਰਡੋਜ਼ ਦੀਆਂ ਘਟਨਾਵਾਂ ਆਈਆਂ ਸਾਹਮਣੇ। ਹੁਣ ਜਾਣਦੇ ਖਬਰਾਂ ਵਿਸਥਾਰ ਦੇ ਨਾਲ। ਇਮੀਗ੍ਰੇਸ਼ਨ ਮਿਨਿਸਟਰ ਲੀਨਾ ਡਾਇਬ ਨੇ ਕਿਹਾ ਕਿ ਉਹਨਾਂ ਦਾ ਡਿਪਾਰਟਮੈਂਟ ਟੈਂਪਰੇਰੀ ਵੀਜ਼ਾ ਐਕਸਪਾਇਰ ਹੋਣ ਤੋਂ ਬਾਅਦ ਕੈਨੇਡਾ ਛੱਡਣ ਵਾਲਿਆਂ ਦੀ ਗਿਣਤੀ ਟਰੈਕ ਕਰੇ। ਇਮੀਗ੍ਰੇਸ਼ਨ ਡਿਪਾਰਟਮੈਂਟ ਅਨੁਸਾਰ 1.9 ਮਿਲੀਅਨ ਟੈਂਪਰੇਰੀ ਵੀਜ਼ੇ ਇਸ ਸਾਲ ਐਕਸਪਾਇਰ ਹੋਣੇ ਨੇ, ਜਿਸ ਵਿੱਚ ਸਟੱਡੀ ਅਤੇ ਵਰਕ ਪਰਮਿਟ ਵੀ ਸ਼ਾਮਲ ਹੈ ਅਤੇ 2.1 ਮਿਲੀਅਨ ਪਿਛਲੇ ਸਾਲ ਐਕਸਪਾਇਰ ਹੋਏ ਨੇ। ਡਾਇਬ ਨੇ ਕਿਹਾ ਕਿ Canada Border Services Agency, Immigration, Refugee and Citizenship Canada ਕੁਝ ਖਾਸ ਲੋਕਾਂ ਅਤੇ ਗਰੁੱਪਸ ਨੂੰ ਟਰੈਕ ਕਰ ਸਕਦਾ ਹੈ, ਪਰ ਇਹ ਟਰੈਕ ਕਰਨਾ ਸੌਖਾ ਨਹੀਂ ਹੈ ਕਿ ਕਿੰਨੇ ਟੈਂਪਰੇਰੀ ਲੋਕ ਕੈਨੇਡਾ ਛੱਡ ਗਏ ਨੇ। ਜਿਨ੍ਹਾਂ ਆਖਿਆ ਕਿ ਉਹ ਡਿਜੀਟਲ ਟੂਲਸ ਦੀ ਮਦਦ ਨਾਲ ਇਸ ਨੂੰ ਬਦਲਣਾ ਚਾਹੁੰਦੇ ਨੇ, ਜਿਨ੍ਹਾਂ ਕਿਹਾ ਕਿ ਦੁਨੀਆ ਦੇ ਬਹੁਤ ਸਾਰੇ ਮੁਲਕ ਇਸ ਤਰ੍ਹਾਂ ਕਰਦੇ ਨੇ ਅਤੇ ਹੁਣ ਕੈਨੇਡਾ ਨੂੰ ਵੀ ਅਜਿਹਾ ਕਰਨ ਦੀ ਜ਼ਰੂਰਤ ਹੈ। ਐਰੋਨ ਮੈਕਰੋਰੀ, ਜੋ ਕਿ CBSA ਦੇ ਇੰਟੈਲੀਜੈਂਸ ਐਂਡ ਐਨਫੋਰਸਮੈਂਟ ਦੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਹਾਊਸ ਆਫ ਕਾਮਨਸ the committee ਅੱਗੇ ਦੱਸਿਆ ਸੀ ਕਿ ਡੇਟ ਆਫ ਬਰਥ ਅਤੇ ਟਰੈਵਲ ਡਾਕੂਮੈਂਟ ਦੇ ਆਧਾਰ ਤੇ ਟਰੈਕ ਕੀਤਾ ਜਾ ਸਕਦਾ ਹੈ, ਪਰ ਫਿਲਹਾਲ CBSA ਕੋਲ ਅਬਿਲਿਟੀ ਨਹੀਂ ਹੈ ਇਹ ਜਾਣਨ ਦੀ ਕਿ ਕੋਈ ਵੀਜ਼ਾ ਖਤਮ ਹੋਣ ਤੋਂ ਬਾਅਦ ਕੈਨੇਡਾ ਛੱਡ ਕੇ ਜਾ ਰਿਹਾ ਹੈ ਜਾਂ ਵੈਸੇ, ਅਤੇ ਇਸ ਲਈ ਮੈਨੂਅਲ ਚੈੱਕ ਕਰਨਾ ਪਏਗਾ ਅਤੇ ਕੇਸ ਬਾਈ ਕੇਸ ਦੇਖਣਾ ਪਏਗਾ, ਜੋ ਕਿ ਔਖਾ ਕੰਮ ਹੈ। 2024 ਦੇ ਵਿੱਚ ਟੈਂਪਰੇਰੀ ਵੀਜ਼ਾ ਵਾਲੇ ਲੋਕਾਂ ਵਿੱਚ ਅਸਾਈਲਮ ਮੰਗਣ ਵਾਲਿਆਂ ਦੀ ਗਿਣਤੀ 'ਚ ਵਾਧਾ ਹੋਇਆ ਸੀ। ਕੰਜ਼ਰਵੇਟਿਵ ਕ੍ਰਿਟਿਕ ਮਿਸ਼ੇਲ ਰੈਂਪਲ ਗਾਰਨਰ ਵੱਲੋਂ ਲਿਖਤੀ ਸਵਾਲ ਦੇ ਜਵਾਬ ਵਿੱਚ ਦੱਸਿਆ ਗਿਆ ਸੀ ਕਿ 2024 'ਚ 1,12,000 ਟੈਂਪਰੇਰੀ ਵੀਜ਼ਾ ਵਾਲੇ ਅਤੇ 22,000 ਸਟੱਡੀ ਪਰਮਿਟ ਵਾਲਿਆਂ ਨੇ ਅਸਾਈਲਮ ਦੇ ਲਈ ਅਪਲਾਈ ਕੀਤਾ ਅਤੇ ਕੈਨੇਡਾ ਵੱਲੋਂ 20% ਟੈਂਪਰੇਰੀ ਵੀਜ਼ਾ ਵਾਲੇ ਅਤੇ 20% ਦੇ ਲਗਭਗ ਸਟੱਡੀ ਪਰਮਿਟ ਵਾਲਿਆਂ ਦੇ ਕਲੇਮ ਅਪਰੂਵ ਕੀਤੇ ਗਏ ਨੇ ਅਤੇ 2020 ਦੇ ਵਿੱਚ 6600 ਟੈਂਪਰੇਰੀ ਵੀਜ਼ਾ ਹੋਲਡਰਸ ਅਤੇ 1100 ਸਟੱਡੀ ਪਰਮਿਟ ਹੋਲਡਰਸ ਨੇ ਅਸਾਈਲਮ ਲਗਾਈ ਸੀ, ਜਿਸ ਵਿੱਚੋਂ ਜ਼ਿਆਦਾਤਰ ਅਪਰੂਵ ਹੋਏ ਸਨ। ਇਮੀਗ੍ਰੇਸ਼ਨ ਮਿਨਿਸਟਰ ਮੁਤਾਬਕ ਬਾਰਡਰ ਸਿਕਿਉਰਿਟੀ ਵਿੱਚ ਬਿੱਲ C12 Canada ਵਿੱਚ 1 ਸਾਲ ਤੋਂ ਵੱਧ ਸਮਾਂ ਬਿਤਾਉਣ ਵਾਲਿਆਂ ਨੂੰ ਅਸਾਈਲਮ ਅਪਲਾਈ ਕਰਨ ਤੋਂ ਰੋਕਣ ਲਈ ਹੈ ਤੇ ਜੂਨ 2020 ਤੋਂ ਬਾਅਦ ਕੈਨੇਡਾ ਵਿੱਚ 1 ਸਾਲ ਤੋਂ ਜ਼ਿਆਦਾ ਸਮਾਂ ਬਿਤਾਉਣ ਤੋਂ ਬਾਅਦ ਅਸਾਈਲਮ ਅਪਲਾਈ ਕਰਨ ਵਾਲਿਆਂ ਦਾ case Immigration and Refugee Board ਨੂੰ ਨਹੀਂ ਭੇਜਿਆ ਜਾਏਗਾ। ਪਰ ਇਸ ਬਿੱਲ ਦੇ ਦੋਵੇਂ ਸਦਨਾਂ ਚੋਂ ਪਾਸ ਹੋਣ ਤੋਂ ਬਾਅਦ ਕਾਨੂੰਨ ਬਣਨ ਦੇ ਬਾਅਦ ਹੀ ਇਹ ਸੰਭਵ ਹੋ ਸਕਦਾ, ਪਰ ਫਿਲਹਾਲ ਇਸ ਮਾਮਲੇ ਦੇ ਵਿੱਚ ਕੋਈ ਜ਼ਿਆਦਾ ਪ੍ਰੋਗਰੈਸ ਸਰਕਾਰ ਨੂੰ ਦੇਖਣ ਨੂੰ ਨਹੀਂ ਮਿਲੀ ਹੈ। ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ permanent residency, temporary work permit, study permit ਦੀ ਗਿਣਤੀ ਘਟਾਈ ਗਈ ਹੈ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਸ ਨੂੰ ਵਧਾਉਣ ਦੀ ਥਾਂ ਤੇ ਹੋਰ ਘਟਾਉਣ ਉੱਪਰ ਸਰਕਾਰ ਧਿਆਨ ਕੇਂਦਰਿਤ ਕਰ ਰਹੀ ਹੈ। ਅਤੇ ਇਮੀਗ੍ਰੇਸ਼ਨ ਮਿਨਿਸਟਰ ਨੇ ਜਿਸ ਢੰਗ ਦੇ ਨਾਲ ਹੁਣ ਇੱਛਾ ਪ੍ਰਗਟਾਈ ਹੈ, ਤਾਂ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਛੱਡਣ ਵਾਲੇ ਲੋਕ ਕਿਸ ਰੀਜ਼ਨ ਕਰਕੇ ਕੈਨੇਡਾ ਛੱਡ ਰਹੇ ਨੇ ਜਾਂ ਕਿੰਨੇ ਵੀਜ਼ਾ ਐਕਸਪਾਇਰ ਹੋਣ ਤੋਂ ਬਾਅਦ ਕੈਨੇਡਾ ਛੱਡ ਰਹੇ ਨੇ, ਉਸ ਗਿਣਤੀ ਨੂੰ ਵੀ ਟਰੈਕ ਕੀਤਾ ਜਾਏਗਾ। ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਗਰੋਸਰੀ ਅਤੇ ਫੂਡ ਇਨਫਲੇਸ਼ਨ ਦੇ ਨਾਲ ਕੈਨੇਡੀਅਨਸ ਕਾਫੀ ਪਰੇਸ਼ਾਨ ਨੇ ਅਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਵੀ ਬਦਲੀਆਂ ਗਈਆਂ ਨੇ, ਕਿਉਂਕਿ ਇਕਨੋਮੀ ਦੇ ਵਿੱਚ ਉਸ ਢੰਗ ਦੀ ਗਰੋਥ ਨਾ ਹੋਣਾ, ਜੌਬਸ ਕ੍ਰਾਈਸਿਸ, ਬੇਰੁਜ਼ਗਾਰੀ ਵਧਣਾ, ਇਹ ਤਮਾਮ ਸਮੱਸਿਆਵਾਂ ਦੇ ਨਾਲ ਕੈਨੇਡੀਅਨਸ ਜੂਝ ਰਹੇ ਨੇ, ਜਿਸ ਕਾਰਨ ਬਹੁਤ ਵੱਲੋਂ ਡਾਈਨ ਇਨ ਘਟਾਈ ਗਈ ਹੈ ਜਾਂ ਫਿਰ ਬਹੁਤ ਵੱਲੋਂ ਕਈ ਸਟੋਰਸ ਵਿਜ਼ਿਟ ਕੀਤੇ ਜਾਂਦੇ ਨੇ ਤਾਂ ਜੋ ਕੋਈ ਅਫੋਰਡੇਬਲ ਚੀਜ਼ ਖਰੀਦੀ ਜਾ ਸਕੇ। ਇਹ ਨੰਬਰ ਵੱਖ-ਵੱਖ ਸਰਵੇਜ਼ ਦੇ ਆਧਾਰ ਤੇ ਸਾਹਮਣੇ ਆਏ ਨੇ, ਪਰ ਪਿਛਲੇ ਦਿਨੀ ਕੈਨੇਡਾ 'ਚ ਗਰੋਸਰੀ ਪ੍ਰਾਈਸ ਦੇ ਵਿੱਚ 2020 ਤੋਂ ਹੁਣ ਤੱਕ 30% ਵੱਧ ਹੋਣ ਦੀ ਗੱਲ ਸਟੈਟਿਸਟਿਕ ਕੈਨੇਡਾ ਦੇ ਵੱਲੋਂ ਆਪਣੇ ਤਾਜ਼ਾ ਅੰਕੜਿਆਂ ਦੇ ਵਿੱਚ ਸਾਫ਼ ਦਿਖਾਈ ਗਈ ਸੀ। ਇਸ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ Canada Groceries and Essentials Benefit ਤਹਿਤ ਕੈਨੇਡੀਅਨ ਫੈਮਿਲੀਜ਼ ਦੀ ਮਦਦ ਕਰਨ ਦਾ ਦਾਅਵਾ ਕੀਤਾ ਗਿਆ ਸੀ। ਪਾਰਲੀਮੈਂਟਰੀ ਬਜਟ ਆਫੀਸਰ ਮੁਤਾਬਕ ਫੈਡਰਲ ਸਰਕਾਰ ਵੱਲੋਂ GST credit ਵਿੱਚ ਵਾਧਾ ਅਤੇ ਵਨ ਟਾਈਮ ਪੇਮੈਂਟ ਜੋ ਕਿ ਕੈਨੇਡੀਅਨਸ ਨੂੰ ਦਿੱਤੀ ਜਾਣੀ ਹੈ, ਲਗਭਗ 12.4 ਬਿਲੀਅਨ ਡਾਲਰ ਅਗਲੇ 5 ਸਾਲਾਂ ਦੇ ਵਿੱਚ ਕਾਸਟ ਕਰੇਗੀ, ਜਿਨ੍ਹਾਂ ਅਨੁਸਾਰ one time payment 3 billion dollar cost ਕਰੇਗੀ ਅਤੇ ਇਸ ਦੇ ਬਾਅਦ ਸਾਲਾਨਾ 1.7 ਬਿਲੀਅਨ ਤੋਂ 1.9 ਬਿਲੀਅਨ ਡਾਲਰ ਕਾਸਟ 2031 ਤੱਕ ਆਏਗੀ, ਕਿਉਂਕਿ ਫੈਡਰਲ ਸਰਕਾਰ ਵੱਲੋਂ GST rebate ਵਿੱਚ ਕੀਤੇ ਵਾਧੇ ਤਹਿਤ ਵਨ ਟਾਈਮ ਪੇਮੈਂਟ ਚਾਰ ਲੋਕਾਂ ਦੀ ਫੈਮਿਲੀ ਲਈ 1100 ਤੋਂ ਵਧਾ ਕੇ 1890 ਡਾਲਰ ਸਾਲਾਨਾ ਕੀਤੀ ਗਈ ਹੈ ਅਤੇ ਸਿੰਗਲ ਪਰਸਨ ਨੂੰ 540 ਡਾਲਰ ਦੀ ਥਾਂ ਤੇ 950 ਡਾਲਰ ਵਨ ਟਾਈਮ ਪੇਮੈਂਟ ਦੇ ਤਹਿਤ ਦਿੱਤੇ ਜਾਣਗੇ। ਸਰਕਾਰ ਦੇ ਇਸ ਬੈਨੀਫਿਟ ਲਈ 12 ਮਿਲੀਅਨ ਕੈਨੇਡੀਅਨਸ ਐਲੀਜੀਬਲ ਹੋਣਗੇ। ਬੇਸ਼ੱਕ ਕੰਜ਼ਰਵੇਟਿਵ ਪਾਰਟੀ ਵੱਲੋਂ ਕਿਹਾ ਗਿਆ ਹੈ ਕਿ ਉਹ ਇਸ ਬਿੱਲ ਨੂੰ ਫਾਸਟ ਟਰੈਕ ਕਰਨ ਲਈ ਲਿਬਰਲਾਂ ਦੇ ਨਾਲ ਕੰਮ ਕਰ ਰਹੇ ਨੇ, ਪਰ ਪਾਰਟੀ ਮੁਤਾਬਕ ਇਹ ਸੋਲੂਸ਼ਨ ਨਹੀਂ ਹੈ। ਸਰਕਾਰ ਨੂੰ ਫੂਡ ਪ੍ਰਾਈਸ ਘਟਾਉਣ ਦੇ ਲਈ ਹਿਡਨ ਟੈਕਸ ਹਟਾਉਣੇ ਚਾਹੀਦੇ ਨੇ। ਦੂਜੇ ਪਾਸੇ ਬਹੁਤ ਸਾਰੇ ਕੈਨੇਡੀਅਨਸ ਵੀ ਇਹ ਮੰਗ ਕਰਦੇ ਨੇ ਕਿ ਗਰੋਸਰੀ ਦੇ ਪ੍ਰਾਈਸ ਪਿਛਲੇ ਸਮੇਂ ਦੇ ਦੌਰਾਨ ਤੇਜ਼ੀ ਦੇ ਨਾਲ ਵਧੇ ਨੇ। ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਦੇ ਵੱਲੋਂ ਜਿੱਥੇ ਫੈਡਰਲ ਸਰਕਾਰ ਦੇ ਇਸ ਕਦਮ ਦੀ ਤਾਰੀਫ ਕੀਤੀ ਗਈ ਹੈ, ਉੱਥੇ ਹੀ ਉਹਨਾਂ ਆਖਿਆ ਸੀ ਕਿ ਕੰਜ਼ਰਵੇਟਿਵਸ ਜਿਸ ਢੰਗ ਦੇ ਨਾਲ ਆਖ ਰਹੇ ਨੇ ਕਿ ਇਸ ਬਿੱਲ ਨੂੰ ਫਾਸਟ ਟਰੈਕ ਕਰਨ ਦੇ ਲਈ ਉਹ ਸਰਕਾਰ ਦੇ ਨਾਲ ਮਿਲ ਕੇ ਕੰਮ ਕਰਨਗੇ, ਤਾਂ ਉਹਨਾਂ ਨੂੰ ਤੇਜ਼ੀ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਹਾਊਸ ਆਫ ਕਾਮਨਜ਼ the session ਛੁੱਟੀਆਂ ਤੋਂ ਬਾਅਦ ਦੁਬਾਰਾ ਚੱਲ ਰਿਹਾ ਹੈ। ਇਸ ਮੌਕੇ ਤੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਇੱਕ ਵੱਡੀ support ਦੇ ਨਾਲ ਲੀਡਰਸ਼ਿਪ ਰਿਵਿਊ ਪਾਸ ਕਰਕੇ ਦੁਬਾਰੇ ਹਾਊਸ 'ਚ ਆ ਰਹੇ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਅਫੋਰਡੇਬਿਲਟੀ ਦੇ ਮੁੱਦੇ ਦੇ ਉੱਪਰ ਸਰਕਾਰ ਨੂੰ ਘੇਰਿਆ ਜਾਣਾ। ਦੂਜੇ ਪਾਸੇ ਐਨਡੀਪੀ ਪਹਿਲਾਂ ਹੀ ਸਪਸ਼ਟ ਕਰ ਚੁੱਕੀ ਹੈ ਕਿ ਅਫੋਰਡੇਬਿਲਟੀ ਉਹਨਾਂ ਦਾ ਪ੍ਰਮੁੱਖ ਮੁੱਦਾ ਇਸ ਸੈਸ਼ਨ ਦੇ ਦੌਰਾਨ ਰਹੇਗਾ, ਪਰ ਜੀਐਸਟੀ ਰਿਬੇਟ ਨੂੰ ਦੋਵੇਂ ਧਿਰਾਂ ਪੱਕਾ ਹੱਲ ਨਹੀਂ ਦੱਸ ਰਹੀਆਂ ਨੇ ਅਤੇ ਹਿਡਨ ਟੈਕਸ ਹਟਾਉਣ ਅਤੇ ਕੁਝ ਗਰੋਸਰੀ ਪ੍ਰਾਈਸ ਦੇ ਉੱਪਰ ਕੰਟਰੋਲ ਕਰਨ ਦੇ ਲਈ ਸਰਕਾਰ ਤੋਂ ਮੰਗ ਕਰ ਰਹੀਆਂ ਨੇ। ਬਹੁਤ ਸਾਰੇ ਕੈਨੇਡੀਅਨਸ ਨੇ ਫੈਡਰਲ ਸਰਕਾਰ ਵੱਲੋਂ ਭੇਜੇ ਗਏ ਕਾਗਜ਼ੀ ਚੈੱਕ ਅਜੇ ਤੱਕ ਕੈਸ਼ ਨਹੀਂ ਕਰਵਾਏ, ਜਿਸ ਕਾਰਨ ਲਗਭਗ 2 ਬਿਲੀਅਨ ਡਾਲਰ ਰਕਮ ਬਿਨਾਂ ਲਏ ਹੀ ਪਈ ਹੈ। ਹਾਲ ਹੀ ਵਿੱਚ ਪਾਰਲੀਮੈਂਟ 'ਚ ਪੇਸ਼ ਕੀਤੇ ਗਏ ਡਾਕੂਮੈਂਟਸ ਵਿੱਚ ਇਹ ਖੁਲਾਸਾ ਹੋਇਆ ਕਿ ਪਿਛਲੇ 4 ਸਾਲਾਂ ਦੌਰਾਨ ਫੈਡਰਲ ਸਰਕਾਰ ਨੇ ਕਰੀਬ 3.9 ਮਿਲੀਅਨ ਚੈੱਕ ਕੈਨੇਡੀਅਨਸ ਨੂੰ ਭੇਜੇ ਨੇ, ਜੋ ਕਿ ਅਜੇ ਤੱਕ ਕੈਸ਼ ਨਹੀਂ ਕਰਵਾਏ ਗਏ। ਚੈੱਕ ਵੱਖ-ਵੱਖ ਗਵਰਨਮੈਂਟ ਪਾਲਿਸੀਜ਼ ਦੇ ਨਾਲ ਸੰਬੰਧਿਤ ਨੇ। ਇਹਨਾਂ ਵਿੱਚੋਂ ਲਗਭਗ 141 ਮਿਲੀਅਨ ਡਾਲਰ ਦੇ ਚੈੱਕ ਕੈਨੇਡਾ ਕਾਰਬਨ ਰਿਬੇਟ ਦੇ ਨਾਲ ਸੰਬੰਧਿਤ ਨੇ। ਇਹ ਰਿਬੇਟ ਕਾਰਬਨ ਟੈਕਸ ਕਾਰਨ ਵੱਧ ਰਹੇ ਖਰਚਿਆਂ ਦਾ ਬੋਝ ਘਟਾਉਣ ਦੇ ਲਈ ਦਿੱਤੀ ਜਾਂਦੀ ਸੀ। ਭਾਵੇਂ ਇਹ ਪ੍ਰੋਗਰਾਮ ਪਿਛਲੇ ਸਾਲ ਬੰਦ ਕਰ ਦਿੱਤਾ ਗਿਆ ਸੀ, ਪਰ ਗਵਰਨਮੈਂਟ ਚੈੱਕ ਦੀ ਕੋਈ ਮਿਆਦ ਨਹੀਂ ਹੁੰਦੀ। ਕਈ ਫੈਮਿਲੀਜ਼ ਨੇ ਕੈਨੇਡਾ ਚਾਈਲਡ ਬੈਨੀਫਿਟ ਦੇ ਭੇਜੇ ਗਏ ਲਗਭਗ 42.8 ਮਿਲੀਅਨ ਡਾਲਰ ਦੇ ਚੈੱਕ ਕੈਸ਼ ਨਹੀਂ ਕਰਵਾਏ ਨੇ। ਇਹ ਰਕਮ ਬੱਚਿਆਂ ਦੀ ਟੇਕ ਕੇਅਰ ਦੇ ਖਰਚਿਆਂ ਵਿੱਚ ਮਦਦ ਕਰਨ ਦੇ ਲਈ ਮਹੀਨੇ ਵਿੱਚ ਦਿੱਤੀ ਜਾਂਦੀ ਹੈ ਅਤੇ ਟੈਕਸ ਫ੍ਰੀ ਹੁੰਦੀ ਹੈ। ਸਰਕਾਰ ਦੀ ਕੋਸ਼ਿਸ਼ ਹੁੰਦੀ ਹੈ ਕਿ ਜ਼ਿਆਦਾਤਰ ਪੇਮੈਂਟਸ ਸਿੱਧਾ ਲੋਕਾਂ ਦੇ ਖਾਤਿਆਂ ਦੇ ਵਿੱਚ ਪਹੁੰਚਦੇ ਕੀਤਾ ਜਾਵੇ, ਪਰ ਅਜੇ ਵੀ ਕੁਝ ਬੈਨੀਫਿਟਸ ਅਤੇ ਕੁਝ ਖਰਚੇ ਇਹੋ ਨੇ ਜਿਹੜੇ ਕਿ ਫਿਜ਼ੀਕਲ ਚੈੱਕਸ ਦੇ ਰਾਹੀਂ ਭੇਜੇ ਜਾਂਦੇ ਨੇ ਅਤੇ ਹੁਣ ਜੇਕਰ ਲੋਕ ਇਹਨਾਂ ਨੂੰ ਕੈਸ਼ ਕਰਾਉਂਦੇ ਨੇ ਤਾਂ ਫਿਰ 2 ਬਿਲੀਅਨ ਡਾਲਰ ਦੇ ਜੋ ਪੈਂਡਿੰਗ ਚੈੱਕ ਨੇ ਕਲੀਅਰ ਹੋ ਸਕਦੇ ਨੇ, ਪਰ ਇਸ ਦੇ ਵੱਖ-ਵੱਖ ਕਾਰਨ ਹੋ ਸਕਦੇ ਨੇ। ਹੁਣ ਨਜ਼ਰ ਮਾਰਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ ਉੱਪਰ।
ਕੈਨੇਡਾ ਦੇ ਵਿੱਚ ਘਰਾਂ ਦੀ ਮਾਰਕੀਟ ਇੱਕ ਮੁੱਖ ਮੁੱਦਾ ਬਣਿਆ ਰਹਿੰਦਾ। ਲੋਕ ਜਿਹੜੇ ਨੇ ਉਹਨਾਂ ਦੇ ਵੀ ਇਕੁਇਟੀ ਹੁੰਦੀ ਹੈ ਘਰਾਂ ਦੇ ਵਿੱਚ, ਇਹਦੇ ਵੱਲ ਦੇਖਦੇ ਰਹਿੰਦੇ ਆ। ਸੋ ਲੰਮਾ ਸਮਾਂ ਕੈਨੇਡਾ ਦੇ ਵਿੱਚ ਘਰਾਂ ਦੀ ਮਾਰਕੀਟ ਲਗਾਤਾਰ ਉੱਪਰ ਜਾਂਦੀ ਰਹੀ ਹੈ ਤੇ ਅਚਾਨਕ ਇਹਦੇ ਵਿੱਚ ਖੜੋਤ ਆਉਣ ਤੋਂ ਬਾਅਦ ਹੁਣ ਮਾਰਕੀਟ ਦੇ ਮਾਹਰ ਇਹ ਦੱਸ ਰਹੇ ਆ ਕਿ ਕੀਮਤਾਂ ਮੁੜ ਕੇ ਫਿਰ 2018 2019 ਵਾਲੇ ਲੈਵਲ ਤੇ ਆ ਚੁੱਕੀਆਂ ਆ। ਸੋ ਮਤਲਬ ਕਿ 6 ਸਾਲ ਜੋ ਕੀਮਤਾਂ ਵਧੀਆਂ ਸੀ, ਉਹਨਾਂ ਨੇ ਵਾਪਸ ਮੋੜਾ ਘੱਤ ਲਿਆ ਜੀ। ਇਹਦੇ ਨਾਲ ਇੱਕ ਫਾਇਦਾ ਇਹ ਹੋਇਆ ਕਿ ਜਿਹੜੇ ਲੋਕ ਪਹਿਲੀ ਵਾਰੀ ਘਰ ਖਰੀਦਣਾ ਚਾਹੁੰਦੇ ਆ ਜਾਂ ਜਿਨ੍ਹਾਂ ਲੋਕਾਂ ਨੂੰ ਇਹ ਫਿਕਰ ਪਿਆ ਹੋਇਆ ਸੀ ਕਿ ਸਾਡੇ ਬੱਚੇ ਤਾਂ ਹੁਣ ਕੈਨੇਡਾ ਦੇ ਵਿੱਚ ਘਰੇ ਨਹੀਂ ਖਰੀਦ ਸਕਣਗੇ, ਨਵੇਂ ਆਏ ਤਾਂ ਘਰੇ ਨਹੀਂ ਖਰੀਦ ਸਕਣਗੇ, ਉਹਨਾਂ ਦੇ ਵਾਸਤੇ ਬੜੇ ਮੌਕੇ ਪੈਦਾ ਹੋ ਗਏ ਆ। ਪਰ ਜਿਨ੍ਹਾਂ ਲੋਕਾਂ ਦੀ ਐਕੁਇਟੀ ਬਣੀ ਹੋਈ ਸੀ, ਜਿਨ੍ਹਾਂ ਨੇ ਘਰਾਂ ਦੇ ਵਿੱਚ ਇਨਵੈਸਟ ਕਰ ਕਰਕੇ ਇਹ ਸੋਚਿਆ ਸੀ ਕਿ ਸਾਡੀ ਰਿਟਾਇਰਮੈਂਟ ਸੌਖੀ ਲੰਘ ਜਾਊਗੀ, ਉਹਨਾਂ ਨੂੰ ਕਾਫੀ ਨੁਕਸਾਨ ਜਿਹੜਾ ਇਸ ਵੇਲੇ ਹੋ ਰਿਹਾ ਆ। ਬੇਸ਼ੱਕ ਕੈਨੇਡਾ ਦੇ ਵਿੱਚ ਇਸ ਵੇਲੇ ਮਹਿੰਗਾਈ ਦਰ ਜਿਹੜੀ ਆ ਕਾਬੂ ਹੇਠ ਆ, Canada ਦੇ ਵਿੱਚ ਮੌਰਗੇਜ ਦਰਾਂ ਵੀ ਲਗਭਗ ਸਧਾਰਨ ਰੇਟ ਦੇ ਉੱਤੇ ਚੱਲ ਰਹੀਆਂ, ਜਿਹੜੀਆਂ ਕਿ ਆਮ ਤੌਰ 'ਤੇ ਇੰਨੀਆਂ ਕੁ ਹੁੰਦੀਆਂ ਸੀਗੀਆਂ, ਪਰ ਫਿਰ ਵੀ ਘਰਾਂ ਦੀ ਮਾਰਕੀਟ ਬਿਲਕੁਲ ਵੀ ਤੁਰ ਨਹੀਂ ਰਹੀ। ਉਹਦੇ ਵਿੱਚ ਇੱਕ ਵੱਡਾ ਕਾਰਨ ਇਹ ਹੈ ਕਿ ਪਹਿਲੀਆਂ ਦੇ ਵਿੱਚ ਮੌਰਗੇਜ ਜਿਹੜੀ ਆ ਉਹ ਘਰ ਦੀ ਐਕੁਇਟੀ ਦੇ ਆਧਾਰ 'ਤੇ ਮਿਲਦੀ ਰਹੀ ਹੈ, ਹੁਣ ਆਮਦਨ ਦੇ ਆਧਾਰ 'ਤੇ ਮਿਲਦੀ ਹੈ, ਕੁਆਲੀਫਾਈ ਹੋਣਾ ਪੈਂਦਾ, ਸਟ੍ਰੈਸ ਟੈਸਟ ਹੱਲੇ ਵੀ ਨਹੀਂ ਚੱਕਿਆ ਗਿਆ। ਸੋ ਅਜਿਹੇ ਹਾਲਾਤ ਦੇ ਵਿੱਚ ਲੋਕ ਜਿਹੜੇ ਆ ਬਹੁਤ ਔਖੇ ਕੁਆਲੀਫਾਈ ਹੋ ਰਹੇ ਆ, ਉਹ ਵੀ ਉਦੋਂ ਜਦੋਂ ਕਿ ਪਿਛਲੇ ਸਾਲਾਂ ਦੇ ਵਿੱਚ ਲੋਕਾਂ ਦੇ ਕੰਮਕਾਰ ਘੱਟ ਗਏ ਸੀਗੇ, ਆਮਦਨ ਜਿਹੜੀ ਆ ਘਟੀ ਹੋਈ ਆ। ਦੂਜੀ ਵੱਡੀ ਗੱਲ ਹੈ ਕਿ ਇਮੀਗ੍ਰੇਸ਼ਨ ਲਗਭਗ ਬੰਦ ਹੋਈ ਪਈ ਆ। ਜਿਹੜੇ ਇੱਥੇ ਸੀਗੇ ਇਮੀਗ੍ਰੈਂਟਸ ਕਈ ਜਿਹੜੇ ਉਹ ਵਾਪਸ ਜਾ ਰਹੇ ਨੇ। ਸੋ ਅਜਿਹੇ ਹਾਲਾਤ ਦੇ ਵਿੱਚ ਜਿਹੜਾ ਕਿਰਾਏ ਵਾਲੇ ਘਰ ਨੇ ਉਹਨਾਂ ਦੀਆਂ ਕੀਮਤਾਂ, ਉਹਨਾਂ ਦੇ ਕਿਰਾਏ ਕਾਫੀ ਘੱਟ ਰਹੇ ਆ। ਜੇਕਰ ਆਪਾਂ ਗੱਲ ਕਰ ਲਈਏ ਸਰੀ ਸ਼ਹਿਰ ਦੀ ਕਰ ਲਈਏ ਤਾਂ ਸਰੀ ਦੇ ਵਿੱਚ 2 ਬੈੱਡਰੂਮ ਦੀ ਬੇਸਮੈਂਟ 2200, 2300, 2500 ਡਾਲਰ ਤੱਕ ਵੀ ਚੜ੍ਹ ਜਾਂਦੀ ਸੀਗੀ, ਜਿਹੜੀ ਕਿ ਹੁਣ 14, 15, 1600 ਤੱਕ ਚੜ੍ਹ ਰਹੀ ਆ। ਸੋ ਇੱਕ ਵੱਡਾ ਨੁਕਸਾਨ ਜਿਹੜਾ ਉਹ ਕਿਰਾਇਆਂ ਦੇ ਵਿੱਚ ਹੋਇਆ, ਉਹਦੇ ਕਰਕੇ ਲੋਕਾਂ ਦੀ ਜਿਹੜੀ ਅਫੋਰਡੇਬਿਲਟੀ ਤੇ ਹੋਲਡਿੰਗ ਪਾਵਰ ਉਹ ਵੀ ਘਟੀ ਆ। ਸੋ ਇਹਦਾ ਸਿੱਧਾ ਨੁਕਸਾਨ ਘਰਾਂ ਦੀ ਮਾਰਕੀਟ ਨੂੰ ਹੋਇਆ। ਸੋ ਜੇਕਰ ਇੱਕ ਅੰਦਾਜ਼ਾ ਲਾਈਏ ਤਾਂ ਸਰੀ, ਵੈਨਕੂਵਰ, ਇੱਧਰੋਂ ਟੋਰਾਂਟੋ, ਬਰੈਂਪਟਨ ਦੀ ਗੱਲ ਕਰੀਏ ਤਾਂ 35 ਤੋਂ 40% ਕੀਮਤਾਂ ਘਟੀਆਂ ਦੱਸੀਆਂ ਜਾ ਰਹੀਆਂ, ਚਾਹੇ ਆਪਾਂ ਗੱਲ ਘਰਾਂ ਦੀ ਕਰ ਲਈਏ, ਟਾਊਨ ਹਾਊਸਸ ਦੀ ਕਰ ਲਈਏ ਜਾਂ ਕੌਂਡੋਜ਼ ਦੀ ਕਰ ਲਈਏ। ਅਲਬਰਟਾ ਦੀ ਮਾਰਕੀਟ ਜਿਹੜੀ ਆ ਉਹ ਸਟੇਬਲ ਦੱਸੀ ਜਾ ਰਹੀ ਆ, ਪਰ ਹੁਣ ਕੈਲਗਰੀ ਤੋਂ ਜੋ ਰਿਪੋਰਟਸ ਆ ਰਹੀਆਂ ਉਹਨਾਂ ਵਿੱਚ ਵੀ ਕਿਹਾ ਗਿਆ ਕਿ ਕੈਲਗਰੀ ਦੇ ਵਿੱਚ ਵੀ ਕੰਮ ਖੜ੍ਹ ਚੁੱਕਾ ਆ, ਜਿਹੜੀ ਇਨਵੈਂਟੋਰੀ ਆ ਉਹ ਜ਼ਿਆਦਾ ਆ, ਬਾਇਰਸ ਦੇ ਵਾਸਤੇ ਵਧੀਆ ਮੌਕੇ ਬਣ ਰਹੇ ਆ, ਜਿਹਨੇ ਲੈਣਾ ਆ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਇਸ ਵੇਲੇ ਦੇਖਣ ਨੂੰ ਮਿਲ ਰਹੀਆਂ, ਪਰ ਜਿਹੜਾ ਵੇਚਣ ਵਾਲਾ ਆ ਉਹਨੂੰ ਛੇਤੀ ਛੇਤੀ ਜਿਹੜਾ ਆ ਉਹ ਗਾਹਕ ਨਹੀਂ ਲੱਭ ਰਿਹਾ। ਸੋ ਅਜਿਹੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਇੱਕ ਅਲਬਰਟਾ ਜਿਹੜਾ ਆ ਉਹ ਬਚਿਆ ਹੋਇਆ ਸੀਗਾ, ਜਿੱਥੇ ਕਿ ਮਾਰਕੀਟ ਤੁਰ ਰਹੀ ਸੀਗੀ ਐਡਮਿੰਟਨ, ਕੈਲਗਰੀ ਦੇ ਵਿੱਚ ਹਾਲਾਤ ਲਗਭਗ ਉੱਥੇ ਵੀ ਹੁਣ ਜਿਹੜੇ ਨੇ ਉਹ ਖਤਰਨਾਕ ਹੁੰਦੇ ਪ੍ਰਤੀਤ ਹੋ ਰਹੇ ਆ। ਹਾਲੇ ਕੀਮਤਾਂ ਨਹੀਂ ਘਟੀਆਂ ਜਿੰਨੀਆਂ ਕਿ ਸਰੀ, ਵੈਨਕੂਵਰ ਜਾਂ ਬਰੈਂਪਟਨ, ਟੋਰਾਂਟੋ ਦੇ ਵਿੱਚ ਘਟੀਆਂ, ਪਰ ਮਾਰਕੀਟ ਦੇ ਵਿੱਚ ਖੜੋਤ ਜਿਹੜੀ ਆ ਉਹ ਚਿੰਤਾ ਦਾ ਵਿਸ਼ਾ ਬਣੀ ਹੋਈ ਆ। ਬਹੁਤ ਸਾਰੇ ਲੋਕ ਜਿਹਨਾਂ ਨੇ ਸਰੀ, ਵੈਨਕੂਵਰ, ਬਰੈਂਪਟਨ, ਟੋਰਾਂਟੋ ਪੈਸੇ ਬਣਾਏ ਸੀ, ਉਹਨਾਂ ਨੇ ਜਾ ਕੇ ਅਲਬਰਟਾ ਦੇ ਵਿੱਚ ਵੱਡੀਆਂ ਇਨਵੈਸਟਮੈਂਟ ਸ਼ੁਰੂ ਕਰ ਦਿੱਤੀਆਂ ਸੀਗੀਆਂ ਕਿ ਇਹ ਹੁਣ ਕੀਮਤਾਂ ਮੁੜ ਕੇ ਇਹਨਾਂ ਨੇ ਸੂਤ ਨਹੀਂ ਆਉਣਾ, ਆਪਾਂ ਅਲਬਰਟਾ ਦੇ ਵਿੱਚ ਜਾ ਕੇ ਕੰਮ ਚਲਾਉਂਦੇ ਹਾਂ, ਉੱਥੇ ਜਾ ਕੇ ਪੈਸੇ ਬਣਾਉਂਦੇ ਹਾਂ। ਉਹਨਾਂ ਦੇ ਵਾਸਤੇ ਵੀ ਇਹ ਖਬਰ ਜਿਹੜੀ ਆ ਤਕਲੀਫ ਦੇ ਸਿੱਧ ਹੋ ਸਕਦੀ ਆ ਕਿ ਉੱਥੇ ਵੀ ਕੰਮ ਹੁਣ ਖੜ੍ਹਦੇ ਪ੍ਰਤੀਤ ਹੋ ਰਹੇ ਨੇ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਵਿਸ਼ੇਸ਼ ਰਿਪੋਰਟ।
ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਅਲਬਰਟਾ ਤੋਂ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਪਿੱਛੇ ਜਿਹੇ ਇੱਕ ਵਿਅਕਤੀ ਜਿਹਦੀ ਉਮਰ 44 ਸਾਲਾਂ ਦੀ ਸੀ, ਉਹ ਹਸਪੀਟਲ ਦੇ ਵਿੱਚ ਐਮਰਜੈਂਸੀ 'ਚ ਗਿਆ ਸੀ ਔਰ ਉੱਥੇ ਉਹ ਇੰਤਜ਼ਾਰ ਕਰਦਾ ਰਿਹਾ ਬਹੁਤ ਘੰਟੇ, ਉਹਦਾ ਪਰਿਵਾਰ ਉੱਥੇ ਬੈਠਾ ਰਿਹਾ, ਪਰ ਉਹਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਟਰੀਟਮੈਂਟ ਨਹੀਂ ਮਿਲ ਸਕੀ।
ਔਰ ਉਹ ਉੱਥੇ ਹੀ ਦਮ ਤੋੜ ਗਿਆ ਸੀ। ਉਸ ਤੋਂ ਬਾਅਦ ਉਸ ਗੱਲ ਦੀ ਕਾਫੀ ਚਰਚਾ ਹੋਈ ਆ ਔਰ ਅਲਬਰਟਾ ਸਰਕਾਰ ਵੱਲੋਂ ਹੁਣ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ ਜਿਹੜਾ ਐਮਰਜੈਂਸੀ ਦੇ ਵਿੱਚ ਵੇਟ ਟਾਈਮ ਆ, ਉਹਨੂੰ ਕਿਸ ਤਰ੍ਹਾਂ ਘਟਾਇਆ ਜਾਵੇ। ਤੇ ਇਹ ਇੱਕ ਸਟੱਡੀ ਹੁਣ ਕੀਤੀ ਗਈ ਹੈ ਜੀ, ਉਸ ਤੋਂ ਬਾਅਦ ਦੀਆਂ ਗੱਲਾਂ ਨੇ ਇਹ, ਜਿਹਦੇ 'ਚ ਕੋਈ 5 ਲੱਖ ਜਿਹੜੇ ਵਿਅਕਤੀ ਆ ਉਹਨਾਂ ਦੀ ਗੱਲਬਾਤ ਕੀਤੀ ਗਈ ਆ ਉਹਨਾਂ ਦੇ ਨਾਲ। ਤੇ ਰਿਸਰਚਰਜ਼ ਨੇ ਦੱਸਿਆ ਹੈਗਾ ਵੀ ਇਹ ਜਿਹੜਾ ਵਿਜ਼ਿਟ ਉੱਥੇ ਹੁੰਦੇ ਨੇ, ਉਹ ਆਮ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹ ਐਮਰਜੈਂਸੀ ਵਿੱਚ ਆਉਂਦੇ ਆ, ਜਿਹਦਾ ਕਰਕੇ ਉੱਥੇ ਵੇਟ ਟਾਈਮ ਜਿਹੜਾ ਹੈ ਜੀ ਵੀ ਲੋਕਾਂ ਲਈ ਜ਼ਿਆਦਾ ਹੋ ਜਾਂਦਾ। ਉਹ ਕਹਿੰਦੇ ਵੀ ਇਹ ਇੰਨੀ ਸਿੰਪਲ ਗੱਲ ਨਹੀਂ ਹੈ, ਇਹ ਕਾਫੀ ਉਲਝਣ ਵਾਲੀਆਂ ਗੱਲਾਂ ਬਾਤਾਂ ਹੈ ਨੇ। ਉਹ ਕਹਿੰਦੇ ਵੀ ਜਿਹੜੇ ਹਸਪੀਟਲ ਤਕਰੀਬਨ 100% ਤੇ ਆਕੂਪੈਂਸੀ ਹੋਵੇ, ਉਹ ਹਸਪਤਾਲ ਉੱਥੇ ਕਹਿੰਦੇ ਐਮਰਜੈਂਸੀ 'ਚ ਤੁਹਾਨੂੰ ਇੰਤਜ਼ਾਰ ਇੰਨਾ ਨਹੀਂ ਕਰਨਾ ਪੈਂਦਾ। ਜਿਹੜੇ ਹਸਪੀਟਲ ਆਪਣੀ ਕਪੈਸਿਟੀ ਤੋਂ ਜ਼ਿਆਦਾ, ਯਾਨੀ ਕਿ 110% ਜਾਂ 120% ਕੰਮ ਕਾਰ ਕਰ ਰਹੇ ਹੁੰਦੇ ਆ, ਉੱਥੇ ਤੁਹਾਨੂੰ ਪ੍ਰੋਬਲਮਸ ਆਉਂਦੀਆਂ ਐਮਰਜੈਂਸੀ ਦੇ ਵਿੱਚ, ਜਿਹੜੇ ਲੋਕ ਉੱਥੇ ਜਾਂਦੇ ਆ ਉਹਨਾਂ ਨੂੰ ਜ਼ਿਆਦਾ ਦੇਰ ਇੰਤਜ਼ਾਰ ਕਰਨਾ ਪੈਂਦਾ। ਉਹਦੇ 'ਚ ਹੋਰ ਵੀ ਉਹਨਾਂ ਨੇ ਕਈ ਫੈਕਟਰ ਦੱਸੇ ਨੇ ਜੀ ਭਈ ਜਿਹੜੇ ਵਿਅਕਤੀ ਉੱਥੇ ਜਾਂਦੇ ਆ ਵੀ ਕੀ ਉਹਨਾਂ ਦਾ ਰੈਗੂਲਰ ਡਾਕਟਰ ਹੈਗਾ ਜਿਹਦੇ ਕੋਲ ਉਹ ਪਹਿਲਾਂ ਜਾਂਦੇ ਆਉਂਦੇ ਆ, ਔਰ ਉਹ ਵੀ ਆ ਵੀ ਜਿਹੜੇ ਪੇਸ਼ੈਂਟ ਆਲਰੇਡੀ ਹਸਪੀਟਲ 'ਚ ਗਏ ਹੁੰਦੇ, ਜੇ ਉਹਨਾਂ ਦਾ ਕੋਈ ਆਪਣਾ ਡਾਕਟਰ ਜੇ ਨਹੀਂ ਹੈ ਤਾਂ ਉਹਨਾਂ ਨੂੰ ਜ਼ਿਆਦਾ ਸਮਾਂ ਲੱਗਦਾ ਹਸਪੀਟਲ ਦੇ ਵਿੱਚ। ਕਈ ਵਾਰੀ ਕੀ ਹੁੰਦਾ ਜੀ ਵੀ ਜਿਹੜੇ ਸੀਨੀਅਰਸ ਹਸਪੀਟਲ ਵਿੱਚ ਹੁੰਦੇ ਨੇ ਔਰ ਉਹਨਾਂ ਨੂੰ ਮੂਵ ਕਰਨਾ ਹੁੰਦਾ ਲੌਂਗ ਟਰਮ ਕੇਅਰ ਵਾਲੇ ਜਿਹੜੀਆਂ ਫੈਸਿਲਿਟੀਜ਼ ਆ, ਉਹ ਉਹਨਾਂ ਨੂੰ ਥਾਂ ਨਹੀਂ ਮਿਲਦੀ ਤੇ ਇਸ ਕਰਕੇ ਉਹ ਹਸਪੀਟਲ ਵਿੱਚ ਹੁੰਦੇ ਆ। ਇਸ ਕਰਕੇ ਜਿਹੜੇ ਬੈੱਡ ਆ ਉਹ ਅਵੇਲੇਬਲ ਨਹੀਂ ਹੁੰਦੇ ਨਵੇਂ ਪੇਸ਼ੈਂਟਸ ਨੂੰ। ਸੋ ਇਸ ਤਰ੍ਹਾਂ ਦੀਆਂ ਉਹਨਾਂ ਨੇ ਗੱਲਾਂ ਜੀ ਬਹੁਤ ਸਾਰੀਆਂ ਦੱਸਿਆ ਕਿ ਵੀ ਸਰਕਾਰ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਵੀ ਕੰਮ ਕਰਨਾ ਚਾਹੀਦਾ ਹੈ ਔਰ ਸਪੈਸ਼ਲ ਉਹ ਕਹਿੰਦੇ ਵੀ ਲੋਕਾਂ ਨੂੰ ਇਹਨਾਂ ਗੱਲਾਂ ਤੇ ਉਹਨਾਂ ਨੂੰ ਸਪੈਸ਼ਲੀ ਇਹ ਜ਼ਿੰਮੇਵਾਰੀਆਂ ਦੇ ਕੇ ਲਾਉਣਾ ਚਾਹੀਦਾ ਕਿ ਭਾਈ ਤੁਸੀਂ ਉਹਨਾਂ ਲੋਕਾਂ ਲਈ ਜਿਹੜਾ ਲੌਂਗ ਟਰਮ ਕੇਅਰ ਵਾਲੀ ਜਗ੍ਹਾ ਉਹ ਲੱਭੀ ਜਾਵੇ, ਤਾਂ ਕਿ ਹੋਰ ਬੰਦਾ ਜਿਹੜਾ ਕੋਈ ਵੀ ਐਮਰਜੈਂਸੀ ਦੇ ਵਿੱਚ ਆਉਂਦਾ ਉਹਨੂੰ ਜ਼ਿਆਦਾ ਸਮਾਂ ਉੱਥੇ ਨਾ ਲੱਗੇ ਐਮਰਜੈਂਸੀ ਦੇ ਵਿੱਚ। ਸੋ ਇਸ ਤਰ੍ਹਾਂ ਦੀਆਂ ਉਹਨਾਂ ਨੇ ਜੀ ਬਹੁਤ ਸਾਰੀਆਂ ਜਿਹੜੇ ਇਸ਼ੂਜ਼ ਆ ਲੱਭੇ ਨੇ ਤੇ ਆਸ ਕਰਦੇ ਹਾਂ ਵੀ ਸਰਕਾਰ ਜਿਹੜੀ ਆ ਉਹ ਇਹਨਾਂ ਗੱਲਾਂ ਤੇ ਆਉਣ ਵਾਲੇ ਦਿਨਾਂ ਵਿੱਚ ਗੌਰ ਕਰੇਗੀ। ਔਰ ਦੂਸਰਾ ਇੱਕ ਸਾਡੇ ਸ਼ਹਿਰ ਐਡਮਿੰਟਨ ਦੇ ਜੀ ਬੜੀ ਮਸ਼ਹੂਰ ਹਸਤੀ ਸਰ ਕੇਸਰ ਸਿੰਘ, ਜਿਹੜੇ ਨਾਵਲਿਸਟ ਸੀਗੇ, ਜਿਨ੍ਹਾਂ ਨੇ ਸਿੱਖ ਇਤਿਹਾਸ ਤੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਉਹਨਾਂ ਦੇ ਪੋਤਰੇ ਰਾਜਾ ਸਰਨਾ, ਜੋ ਅੱਜ ਤੜਕਸਾਰ 3 ਵਜੇ ਦੇ ਕਰੀਬ ਅਕਾਲ ਚਲਾਣਾ ਕਰ ਗਿਆ ਜੀ। ਰਾਜਾ ਸਰਨਾ, ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਆ ਉਹ ਐਤਵਾਰ ਵਾਲੇ ਦਿਨ ਇੱਥੇ 34 ਐਵਨਿਊ 99 ਸਟਰੀਟ ਦੇ ਨੇੜੇ ਹੇਨਸਟਾਕ ਫਿਊਨਰਲ ਹੋਮ ਵਿਖੇ ਕੀਤਾ ਜਾਏਗਾ ਦੁਪਹਿਰ 12 ਵਜੇ।
ਔਰ ਉਸ ਤੋਂ ਉਪਰੰਤ ਜਿਹੜਾ ਭੋਗ ਆ, ਉਹ ਗੁਰਦੁਆਰਾ ਮਿਲਵੁੱਡਸ ਵਿਖੇ ਪਾਇਆ ਜਾਵੇਗਾ ਤੇ ਅੰਤਮ ਅਰਦਾਸ ਹੋਵੇਗੀ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਲਿਬਰਲ ਪਾਰਟੀ ਨੇ ਯੂਨੀਵਰਸਿਟੀ ਰੋਜ਼ਡੇਲ ਰਾਈਡਿੰਗ ਵਿੱਚ ਹੋਣ ਵਾਲੀ ਬਾਈ ਇਲੈਕਸ਼ਨ ਦੇ ਵਿੱਚ ਡਾਕਟਰ ਡੈਨੀਅਲ ਮਾਰਟਿਨ ਨੂੰ ਆਪਣਾ ਕੈਂਡੀਡੇਟ ਬਣਾਇਆ। ਡੈਨੀਅਲ ਮਾਰਟਿਨ ਇੱਕ ਫੈਮਿਲੀ ਡਾਕਟਰ ਨੇ। ਟੋਰਾਂਟੋ ਡਾਊਨਟਾਊਨ ਦੇ ਇਸ ਰਾਈਡਿੰਗ ਦੀ ਨੁਮਾਇੰਦਗੀ ਕ੍ਰਿਸਟੀਆ ਫਰੀਲੈਂਡ ਕਰ ਰਹੇ ਸਨ। ਪਿਛਲੇ ਲੰਘੇ ਮਹੀਨੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। Doctor Martin university of Toronto ਵਿੱਚ Family and Community Medicine Department ਦੇ ਚੇਅਰ ਨੇ। ਉਹ 2014 ਚ ਉਸ ਸਮੇਂ ਕਾਫੀ ਚਰਚਾ ਚ ਆਏ ਸਨ, ਜਦੋਂ ਉਹਨਾਂ ਨੇ ਅਮਰੀਕੀ ਸੈਨੇਟ ਦੀ ਇੱਕ ਕਮੇਟੀ ਅੱਗੇ ਕੈਨੇਡਾ ਹੈਲਥ ਕੇਅਰ ਸਿਸਟਮ ਦਾ ਬਚਾਅ ਕੀਤਾ ਸੀ। ਉਸ ਸਮੇਂ ਇਹ ਮਾਮਲਾ ਕਾਫੀ ਵੱਡੀ ਖਬਰ ਬਣਿਆ ਸੀ। ਲਿਬਰਲ ਪਾਰਟੀ ਵੱਲੋਂ ਜਾਰੀ ਕੀਤੀ ਗਈ ਉਹਨਾਂ ਦੀ ਲਾਈਫ ਬਾਰੇ ਗੱਲਬਾਤ 'ਚ ਡਾਕਟਰ ਮਾਰਟਿਨ ਯੂਨੀਵਰਸਿਟੀ ਰੋਜ਼ਡੇਲ ਹਲਕੇ ਦੇ ਲੋਕਾਂ ਲਈ ਇੱਕ ਮਜ਼ਬੂਤ ਆਵਾਜ਼ ਸਾਬਤ ਹੋਣਗੇ ਅਤੇ ਕਿਹਾ ਗਿਆ ਹੈ ਕਿ ਉਹ ਮਾਰਕ ਕਾਰਨੀ ਅਤੇ ਲਿਬਰਲ ਟੀਮ ਨਾਲ ਮਿਲ ਕੇ ਮਜ਼ਬੂਤ ਇਕਨੋਮੀ ਬਣਾਉਣ ਅਤੇ ਵਰਕਰਸ ਅਤੇ ਫੈਮਿਲੀਜ਼ ਲਈ ਜ਼ਰੂਰੀ ਗਵਰਨਮੈਂਟ ਪ੍ਰੋਗਰਾਮਾਂ ਦੀ ਰੱਖਿਆ ਕਰਨ ਦੇ ਲਈ ਅਤੇ ਕੈਨੇਡੀਅਨਸ ਲਈ ਕਾਸਟ ਆਫ ਲਿਵਿੰਗ ਨੂੰ ਘਟਾਉਣ ਦੇ ਲਈ ਅੱਗੇ ਵਧਣ ਦਾ ਮੌਕਾ ਪ੍ਰਦਾਨ ਕਰਨ ਦੇ ਲਈ ਕੰਮ ਕਰਨਗੇ। ਕ੍ਰਿਸਟੀਆ ਫਰੀਲੈਂਡ, ਜੋ ਕਿ ਯੂਕਰੇਨੀ ਮੂਲ ਦੇ ਨੇ, 2019 ਤੋਂ 2024 ਤੱਕ ਕੈਨੇਡਾ ਦੇ ਡਿਪਟੀ ਪ੍ਰਾਈਮ ਮਿਨਿਸਟਰ ਰਹੇ ਨੇ ਅਤੇ ਉਹ ਕੈਨੇਡਾ ਦੇ ਪਹਿਲੇ ਫਾਈਨੈਂਸ ਮਿਨਿਸਟਰ ਇੱਕ ਔਰਤ ਬਣੇ ਸਨ। ਉਹ ਰੂਸ ਵੱਲੋਂ ਯੂਕਰੇਨ ਉੱਤੇ ਕੀਤੇ ਹਮਲੇ ਦਾ ਖੁੱਲ੍ਹ ਕੇ ਵਿਰੋਧ ਕਰਨ ਵਾਲੇ ਕੈਨੇਡੀਅਨ ਸਿਆਸਤਦਾਨਾਂ ਦੇ ਵਿੱਚੋਂ ਇੱਕ ਸਨ। ਫਰੀਲੈਂਡ ਨੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਵੱਲੋਂ ਉਹਨਾਂ ਨੂੰ ਦਿੱਤੀ ਗਈ ਆਰਥਿਕ ਸਲਾਹਕਾਰ ਦੀ ਨਵੀਂ ਜ਼ਿੰਮੇਵਾਰੀ ਸਵੀਕਾਰ ਕਰਨ ਤੋਂ ਬਾਅਦ ਕੁਝ ਦਿਨ ਬਾਅਦ ਹੀ ਐਮਪੀ ਦੀ ਸੀਟ ਤੋਂ ਅਸਤੀਫਾ ਦੇ ਦਿੱਤਾ ਸੀ। ਫਰੀਲੈਂਡ 2015 ਤੋਂ ਯੂਨੀਵਰਸਿਟੀ ਰੋਜ਼ਡੇਲ ਹਲਕੇ ਤੋਂ ਐਮਪੀ ਬਣੇ ਸਨ। ਇਹ ਹਲਕਾ ਉਸ ਸਮੇਂ ਪਹਿਲਾਂ ਚਰਚਾ ਦੇ ਵਿੱਚ ਵੱਡੇ ਹਲਕਿਆਂ ਦੇ ਰੂਪ ਦੇ ਵਿੱਚ ਆਇਆ ਸੀ, ਜਿਸ ਨੂੰ ਕਿ ਫਰੀਲੈਂਡ ਨੇ ਪਹਿਲੀ ਵਾਰ 2013 ਦੇ ਵਿੱਚ ਜਿੱਤਿਆ ਸੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਹਾਲੇ ਤੱਕ ਯੂਨੀਵਰਸਿਟੀ ਰੋਜ਼ਡੇਲ ਵਿੱਚ ਬਾਈ ਇਲੈਕਸ਼ਨ ਦੀ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ ਅਤੇ ਇਲੈਕਸ਼ਨ ਕੈਨੇਡਾ ਮੁਤਾਬਕ ਕਾਰਨੀ 20 ਜਨਵਰੀ ਤੋਂ 8 ਜੁਲਾਈ 2026 ਦੇ ਦਰਮਿਆਨ ਬਾਈ ਇਲੈਕਸ਼ਨ ਦੀ ਡੇਟ ਦਾ ਐਲਾਨ ਲਾਜ਼ਮੀ ਤੌਰ ਤੇ ਕਰ ਸਕਦੇ ਨੇ, ਕਿਉਂਕਿ ਇਹ ਕਾਨੂੰਨ ਮੁਤਾਬਕ ਜ਼ਰੂਰੀ ਹੈ। ਬਾਈ ਇਲੈਕਸ਼ਨ ਸਭ ਤੋਂ ਪਹਿਲਾਂ 2 ਮਾਰਚ 2026 ਨੂੰ ਕਰਵਾਈ ਜਾ ਸਕਦੀ ਹੈ ਅਤੇ ਇਸ ਸੰਬੰਧੀ ਤਿਆਰੀਆਂ ਲਗਾਤਾਰ ਚੱਲ ਰਹੀਆਂ ਨੇ, ਕਿਉਂਕਿ ਇਸ ਸਮੇਂ Liberal Party 170 member of parliaments ਦੇ ਨਾਲ ਮਿਨੋਰਟੀ ਗਵਰਨਮੈਂਟ ਚਲਾ ਰਹੀ ਹੈ ਅਤੇ ਜੇਕਰ ਟੋਰਾਂਟੋ ਦੀ ਇਸ ਰਾਈਡਿੰਗ ਤੋਂ ਲਿਬਰਲ ਇਲੈਕਸ਼ਨ ਜਿੱਤ ਜਾਂਦੇ ਨੇ ਤਾਂ ਉਹਨਾਂ ਦੇ ਐਮਪੀਸ ਦੀ ਗਿਣਤੀ 171 ਹੋ ਜਾਏਗੀ, ਜੋ ਕਿ ਮੈਜੋਰਟੀ ਤੋਂ ਇੱਕ ਘੱਟ ਹੈ, ਕਿਉਂਕਿ ਇਸ ਸੀਟ ਦੇ ਉੱਪਰ ਲਿਬਰਲਸ ਦਾ ਇੱਕ ਮਜ਼ਬੂਤ ਆਧਾਰ ਮੰਨਿਆ ਜਾਂਦਾ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਦੋ ਕੰਜ਼ਰਵੇਟਿਵ ਐਮਪੀਜ਼ ਫਲੋਰ ਕ੍ਰਾਸ ਕਰਕੇ ਲਿਬਰਲਸ ਦੇ ਨਾਲ ਹੱਥ ਮਿਲਾ ਚੁੱਕੇ ਨੇ, ਜਿਸ ਦੇ ਨਾਲ ਮੈਂਬਰ ਆਫ ਪਾਰਲੀਮੈਂਟਸ ਦੀ ਗਿਣਤੀ 171 ਹੋ ਗਈ ਸੀ ਅਤੇ ਇਹ ਚਰਚਾਵਾਂ ਚੱਲ ਰਹੀਆਂ ਸਨ ਕਿ ਕੁਝ ਹੋਰ ਕੰਜ਼ਰਵੇਟਿਵ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਲਿਬਰਲਸ ਨਾਲ ਹੱਥ ਮਿਲਾ ਸਕਦੇ ਨੇ। ਅਤੇ ਕੁਝ ਕੰਜ਼ਰਵੇਟਿਵਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਅਤੇ ਮੇਨ ਸਟ੍ਰੀਮ ਮੀਡੀਆ 'ਚ ਆ ਕੇ ਟਿੱਪਣੀਆਂ ਵੀ ਕੀਤੀਆਂ ਗਈਆਂ ਕਿ ਲਿਬਰਲਸ ਉਹਨਾਂ ਨੂੰ ਲੁਭਾ ਰਹੇ ਨੇ ਕਿ ਉਹ ਫਲੋਰ ਕ੍ਰਾਸ ਕਰਨ, ਪਰ ਉਹਨਾਂ ਆਪਣੇ ਪਾਰਟੀ ਲੀਡਰ ਦੇ ਨਾਲ ਖੜਨ ਦੀ ਗੱਲ ਕੀਤੀ ਸੀ। ਇਸ ਤੋਂ ਇਲਾਵਾ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਉੱਪਰ ਇਹ ਇਲਜ਼ਾਮ ਲਗਾ ਚੁੱਕੇ ਨੇ ਕਿ ਕੈਨੇਡੀਅਨਸ ਨੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮਿਨੋਰਟੀ ਗਵਰਨਮੈਂਟ ਦਿੱਤੀ, ਪਰ ਉਹ ਕੁਝ ਲੋਕਾਂ ਨੂੰ ਲਾਲਚ ਦੇ ਕੇ ਇਸ ਨੂੰ ਮੈਜੋਰਟੀ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ ਨੇ। ਪਰ ਟੋਰਾਂਟੋ ਦੀ ਯੂਨੀਵਰਸਿਟੀ ਰੋਜ਼ਵਿਲ ਦੀ ਇਹ ਰਾਈਡਿੰਗ ਦੀ ਬਾਈ ਇਲੈਕਸ਼ਨ ਕਾਫੀ ਮਹੱਤਵਪੂਰਨ ਰਹਿਣ ਵਾਲੀ ਹੈ ਅਤੇ ਸੰਭਾਵਨਾਵਾਂ ਨੇ ਕਿ ਇਹ ਲਿਬਰਲ ਸਟਰੋਂਗ ਹੋਲਡ ਵਾਲੀ ਸੀਟ ਹੈ। ਇਸ ਕਰਕੇ ਲਿਬਰਲਸ ਦੇ ਵੱਲੋਂ ਕੈਂਡੀਡੇਟ ਵੀ ਪਹਿਲਾਂ ਹੀ ਐਲਾਨ ਦਿੱਤਾ ਗਿਆ। ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਵੱਲੋਂ 2025 ਚ ਫੰਡ ਇਕੱਠੇ ਕਰਨ ਦਾ ਰਿਕਾਰਡ ਬਣਾਇਆ ਗਿਆ, ਜਿਸ ਤਹਿਤ ਪਾਰਟੀ ਨੂੰ 48 ਮਿਲੀਅਨ ਡਾਲਰ ਦੀ ਡੋਨੇਸ਼ਨ 3,27,000 ਕੈਨੇਡੀਅਨਸ ਵੱਲੋਂ ਦਿੱਤੀ ਗਈ ਹੈ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਕਿਹਾ ਹੈ ਕਿ ਇਹ ਡੋਨੇਸ਼ਨ ਸੁਨੇਹਾ ਦਿੰਦੀ ਹੈ ਕਿ ਕੰਜ਼ਰਵੇਟਿਵਸ ਤੋਂ ਲੋਕ ਆਸ ਰੱਖਦੇ ਨੇ ਕਿ ਇਹ ਸੇਫਰ ਅਤੇ ਅਫੋਰਡੇਬਲ ਕੈਨੇਡਾ ਬਣਾ ਸਕਦੇ ਨੇ। ਇਲੈਕਸ਼ਨ ਕੈਨੇਡਾ ਦੀ ਵੈਬਸਾਈਟ ਅਨੁਸਾਰ ਪਹਿਲੇ 3 ਮਹੀਨਿਆਂ 'ਚ ਪਾਰਟੀ ਨੇ 28.1 ਮਿਲੀਅਨ ਡਾਲਰ ਅਤੇ ਸੈਕੰਡ ਕੁਆਟਰ 'ਚ 9 ਮਿਲੀਅਨ, ਤੀਜੇ ਕੁਆਟਰ 'ਚ 4.2 ਮਿਲੀਅਨ ਇਕੱਤਰ ਕੀਤੇ ਅਤੇ 2025 ਦੇ ਚੌਥੇ ਕੁਆਟਰ ਦੇ ਵਿੱਚ ਪਾਰਟੀ ਨੂੰ 6.4 ਮਿਲੀਅਨ ਡਾਲਰ ਦੀਆਂ ਡੋਨੇਸ਼ਨਸ ਮਿਲੀਆਂ ਨੇ। ਦੂਜੇ ਪਾਸੇ ਲਿਬਰਲ ਪਾਰਟੀ ਵੱਲੋਂ 2025 ਚ 29 ਮਿਲੀਅਨ ਡਾਲਰ ਇਕੱਤਰ ਕੀਤੇ ਗਏ ਨੇ, ਜੋ ਕਿ 2024 ਚ ਹੋਏ ਫੰਡ ਰੇਜ਼ ਤੋਂ ਡਬਲ ਹੈ। ਇਲੈਕਸ਼ਨ ਕੈਨੇਡਾ ਮੁਤਾਬਕ 2025 ਦੇ ਪਹਿਲੇ 3 ਮਹੀਨਿਆਂ 'ਚ ਲਿਬਰਲਾਂ ਨੇ 13.2 ਮਿਲੀਅਨ, ਸੈਕੰਡ ਕੁਆਟਰ 'ਚ 7.6 ਮਿਲੀਅਨ ਅਤੇ ਥਰਡ ਕੁਆਟਰ 'ਚ 2.9595 ਮਿਲੀਅਨ ਡਾਲਰ ਇਕੱਤਰ ਕੀਤੇ ਨੇ। ਐਨਡੀਪੀ ਨੂੰ 2025 ਦੇ ਵਿੱਚ 4.6 ਮਿਲੀਅਨ ਡਾਲਰ ਦੀਆਂ ਡੋਨੇਸ਼ਨਾਂ ਮਿਲੀਆਂ ਨੇ ਅਤੇ ਪਹਿਲੇ 9 ਮਹੀਨਿਆਂ ਦੇ ਵਿੱਚ ਇਹ ਡੋਨੇਸ਼ਨ ਮਿਲੀ ਹੈ ਤੇ ਇਲੈਕਸ਼ਨ ਕੈਨੇਡਾ ਵੱਲੋਂ ਆਖਰੀ 3 ਮਹੀਨਿਆਂ ਦੇ ਨੰਬਰ ਹਾਲੇ ਜਾਰੀ ਨਹੀਂ ਕੀਤੇ ਗਏ। ਦੂਜੇ ਪਾਸੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਜਦੋਂ ਤੋਂ ਲਿਬਰਲ ਲੀਡਰ ਬਣੇ ਨੇ, ਹੁਣ ਉਹਨਾਂ ਦੀ ਅਪਰੂਵਲ ਰੇਟ ਹਾਈਐਸਟ ਪੱਧਰ ਉੱਪਰ ਪਹੁੰਚ ਗਈ ਹੈ। ਬੇਸ਼ੱਕ ਪ੍ਰਧਾਨ ਮੰਤਰੀ ਦੀ ਅਪਰੂਵਲ ਰੇਟਿੰਗ 60% ਉੱਪਰ ਹੈ, ਪਰ ਬ੍ਰਿਟਿਸ਼ ਕੋਲੰਬੀਆ 'ਚ ਦੋਵੇਂ ਪਾਰਟੀਆਂ ਦੇ ਦਰਮਿਆਨ ਸਖਤ ਮੁਕਾਬਲਾ ਹੈ। ਐਂਗਸ ਰੀਡ ਇੰਸਟੀਚਿਊਟ ਵੱਲੋਂ ਦੱਸਿਆ ਗਿਆ ਸੀ ਕਿ ਪ੍ਰੋਵਿੰਸ ਵਿੱਚ ਦੋਵੇਂ ਪਾਰਟੀਆਂ ਦਰਮਿਆਨ ਕਾਫੀ ਨੈਕ ਟੂ ਨੈਕ ਫਾਈਟ ਹੈ। ਪ੍ਰਧਾਨ ਮੰਤਰੀ ਕਾਰਨੀ ਦੇ ਕੰਮਕਾਜ ਨੂੰ 58% BC ਵਾਸੀ ਪਸੰਦ ਕਰਦੇ ਨੇ, ਪਰ ਬਾਕੀ ਵੈਸਟਰਨ ਪ੍ਰੋਵਿੰਸਾਂ ਦੇ ਮੁਕਾਬਲੇ BC 'ਚ ਨੰਬਰ ਫਿਰ ਵੀ ਠੀਕ ਨੇ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਐਵ ਦੀ ਅਪਰੂਵਲ ਰੇਟਿੰਗ BC 'ਚ 40% ਹੈ, ਜਦਕਿ ਨੈਸ਼ਨਲ ਪੱਧਰ ਤੇ ਉਹਨਾਂ ਦੀ ਰੇਟਿੰਗ 36% ਹੈ। ਜੇਕਰ ਅੱਜ ਇਲੈਕਸ਼ਨ ਹੁੰਦੀ ਹੈ ਤਾਂ 39% ਬ੍ਰਿਟਿਸ਼ ਕੋਲੰਬੀਅਨਜ਼ ਲਿਬਰਲਾਂ ਨੂੰ ਵੋਟ ਦੇਣਗੇ, ਜਦਕਿ 38% ਕੰਜ਼ਰਵੇਟਿਵ ਪਾਰਟੀ ਨੂੰ ਵੋਟ ਦੇਣਗੇ। ਪਰ ਨੈਸ਼ਨਲ ਪੱਧਰ ਤੇ ਦੋਵੇਂ ਪੋਲੀਟੀਕਲ ਪਾਰਟੀਆਂ ਦਰਮਿਆਨ ਫਰਕ ਜ਼ਿਆਦਾ ਹੈ। ਲਿਬਰਲ 41% ਦੇ ਉੱਪਰ ਨੇ ਅਤੇ ਕੰਜ਼ਰਵੇਟਿਵ 38% ਦੇ ਉੱਪਰ ਨੇ, ਪਰ BC 'ਚ ਦੋਵੇਂ ਧਿਰਾਂ ਦਰਮਿਆਨ ਮੈਚ ਟਾਈ ਹੈ। 1 ਦਸੰਬਰ ਦੇ ਨੰਬਰਾਂ ਵਿੱਚ ਲਿਬਰਲ 33% ਉੱਤੇ ਸਨ। ਉਸ ਸਮੇਂ ਪਾਰਟੀ ਕੰਜ਼ਰਵੇਟਿਵਸ ਤੋਂ 10 ਪੁਆਇੰਟ ਪਿੱਛੇ ਸੀ, ਪਰ 2 ਮਹੀਨਿਆਂ 'ਚ ਲਿਬਰਲਾਂ ਦੇ ਨੰਬਰਾਂ ਦੇ ਵਿੱਚ ਕਾਫੀ ਸੁਧਾਰ ਹੋਇਆ ਹੈ, ਖਾਸ ਕਰਕੇ ਪ੍ਰਧਾਨ ਮੰਤਰੀ ਵੱਲੋਂ ਕੀਤੇ ਵਿਦੇਸ਼ੀ ਦੌਰਿਆਂ ਤੇ ਸਵਿਟਜ਼ਰਲੈਂਡ ਵਿੱਚ ਦਿੱਤਾ ਗਿਆ ਭਾਸ਼ਣ ਲਿਬਰਲਾਂ ਦੇ ਫਾਇਦੇ ਵਿੱਚ ਰਿਹਾ। ਇਸ ਸਮੇਂ ਲਿਬਰਲਾਂ ਕੋਲੇ 170 ਸੀਟਾਂ ਨੇ ਅਤੇ ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਈ ਸੀਟ ਦੇ ਉੱਪਰ ਫਿਲਹਾਲ ਬਾਈ ਇਲੈਕਸ਼ਨ ਲੈਣੀ ਹੋਣੀ ਹੈ ਅਤੇ ਮੈਜੋਰਟੀ ਦੇ ਲਈ 172 ਐਮਪੀਜ਼ ਦੀ ਜ਼ਰੂਰਤ ਹੈ। ਅਤੇ ਇਹ ਸੰਭਾਵਨਾਵਾਂ ਪ੍ਰਗਟਾਈਆਂ ਜਾ ਰਹੀਆਂ ਸਨ ਕਿ ਜਿਸ ਢੰਗ ਦੇ ਨਾਲ ਲਿਬਰਲ ਪਾਰਟੀ ਦੇ ਨੰਬਰ ਚੰਗੇ ਨੇ ਤਾਂ ਸਨੈਪ ਇਲੈਕਸ਼ਨ ਅਨਾਉਂਸ ਕੀਤੀ ਜਾ ਸਕਦੀ ਹੈ, ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਹ ਆਖਿਆ ਗਿਆ ਕਿ ਇਸ ਸਮੇਂ ਕੈਨੇਡੀਅਨਸ ਦੇ ਨਾਲ ਕੀਤੇ ਗਏ ਪ੍ਰੋਮਿਸ ਡਿਲੀਵਰ ਕਰਨ ਦਾ ਸਮਾਂ ਹੈ, ਇਲੈਕਸ਼ਨ ਦਾ ਸਮਾਂ ਨਹੀਂ ਹੈ। ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।